ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਭ ਠੀਕ ਹੋਣਗੇ। ਤੇ ਇੱਧਰ ਵੇਖੋ ਤੁਸੀਂ, ਆਰੀਅਨ ਨੇ ਚਾਹ ਪੀ ਕੇ ਹੁਣ ਬਹਿ ਗਿਆ ਮਸ਼ੀਨ ਘੁਮਾਉਣ ਵਾਸਤੇ।
Hello guys.
ਮੈਨੂੰ ਪਤਾ ਲੱਗ ਗਿਆ ਆ।
कैसे हो?
बढ़िया हूँ।
ਅਭੀ।
ਤੇ ਆਪਾਂ ਚੱਲੇ ਆਂ ਅੱਜ ਅੰਮ੍ਰਿਤਸਰ ਨੂੰ, ਕਿਉਂਕਿ ਕੱਪੜਾ ਲਿਆਉਣ ਵਾਲਾ ਸੀ ਥੋੜ੍ਹਾ ਜਿਹਾ। ਕਟਰਾ ਜੈਮਲ ਸਿੰਘ ਆਪਾਂ ਪਹੁੰਚਣ ਲੱਗੇ ਆਂ ਅੱਜ, ਤੇ ਇੱਕ ਦੁਪੱਟੇ ਲਿਆਉਣ ਵਾਲੇ ਆ, ਤੇ ਇਸ ਕਰਕੇ ਸਾਨੂੰ ਫਿਰ ਹੁਣ ਜਾਣਾ ਪੈਣਾ ਹੈ। ਕਾਰੀਗਰ ਆਪਣੇ ਕੰਮ ਕਰਨਗੇ ਤੇ ਵਲੌਗ ਦੇ ਨਾਲ ਜੁੜੇ ਰਹੋ। ਅੱਜ ਤੁਹਾਨੂੰ ਕਰਾਵਾਂਗੇ ਅੰਮ੍ਰਿਤਸਰ ਦੀ ਸੈਰ। ਤੇ ਇੱਧਰ ਵੀ ਤਿਆਰੀ ਹੈ ਪੂਰੀ, ਰਮਨ ਵੀ ਤਿਆਰੀ ਹੋਈ ਪੂਰੀ ਐ ਕੀਤੀ ਆ। ਦੇਖਿਆ ਪੂਰੀ ਮੈਡਮ ਬਣੀ ਆ ਇੱਥੇ। ਚਲੋ ਜੀ, ਜੁੜੇ ਰਹੋ ਵਲੌਗ ਦੇ ਨਾਲ ਜੀ। अच्छे से काम करना, ठीक है ना? क्यों, समझ क्यों नहीं लगती? इसको समझाना पड़ता है, समझ आ जाती है।
उसमें बटन नहीं लगेगा?
ਬਟਨ ਲਾਉਣੇ ਆ ਭਰਾਵਾ। ਆਵੇ ਜਿੱਦਾਂ ਮੇਰੇ ਨਹੀਂ ਆ ਲੈਸ ਲਾ ਕੇ ਬਣਾਇਆ, ਏਦਾਂ ਬਣਾ ਦੇ। ਹਾਂ, ਸੇਮ ਏਦਾਂ ਹੀ ਬਣਾ ਦੇ, ਠੀਕ ਆ?
ਪਰ ਲੱਗੀ ਸਮਝ? ਜਾਈਏ ਅਸੀਂ?
Bye bye.
Bye bye.
ਚਲੋ ਠੀਕ ਆ, ਫੋਨ ਕਰ ਲੈ ਜੇ।
ਹਾਂਜੀ, ਖੁੱਲ੍ਹ ਗਿਆ ਗੇਟ ਜੀ। ਇੱਕ ਧੁੱਪ ਵੀ ਬਹੁਤ ਜ਼ਿਆਦਾ, ਅੱਜ ਗਰਮੀ ਬੜੀ ਆ। ਜਾਣਾ? ਐਵੇਂ ਜਾਓ ਤੁਸੀਂ। ਹਾਂਜੀ।
ਦੀ ਬੋਤਲ ਹੋਣੀ ਫਿਰ।
ਹੁਣ ਬਹਿ ਵੀ ਗਈ ਆ, ਨਹੀਂ ਜਾਣਾ ਤੁਸੀਂ। ਇਹ ਕੈਸਾ ਜਾਣਾ ਹੋਇਆ?
ਮੈਂ ਆਪਣੇ ਪੁੱਤ ਨੂੰ ਲੈਣਾ ਸਕੂਲੋਂ ਮੇਰਾ। ਹਾਂਜੀ, ਆਪਾਂ ਤੁਰ ਪਏ ਹੁਣ ਤੇ ਹੁਣ ਆਪਾਂ 12 ਵੱਜ ਗਏ, ਸੋਭਨੀਤ ਨੂੰ ਸਕੂਲੋਂ ਲੈਣਾ ਜਾਂਦੇ ਆ। ਸੋਭਨੀਤ ਨੂੰ ਸਕੂਲੋਂ ਲੈ ਕੇ ਫੇਰ ਜਾਣਾ ਆਪਾਂ। ਸੋਭਨੀਤ ਨੂੰ ਬੜਾ ਚਾਅ ਚੜ੍ਹਨਾ, ਵੇਖ ਕਿੱਡਾ ਖੁਸ਼ ਹੁੰਦਾ।
ਉਹਨੇ ਕਹਿਣਾ, "ਪਾਪਾ, ਕਿੱਥੇ ਜਾਣਾ?"
ਕਿੱਥੇ ਜਾਣਾ? ਮੈਨੂੰ ਗੱਡੀ ਤੇ ਲੈਣ ਆਏ ਦੋਵੇਂ ਜਣੇ।
ਮੈਨੂੰ ਲੈਣ ਆਏ ਗੱਡੀ ਤੇ, ਬੜੇ ਖੁਸ਼ ਹੋਣਾ।
ਬੜੇ
ਉਦਾਂ ਕਹਿ ਦੂਗਾ ਨਾ, ਉਦਾਂ ਮੈਂ ਲੈਣ ਜਾਣਾ ਤੇ ਕਹੂ, "ਮੰਮਾ, ਤੂੰ ਵੀ ਮੈਨੂੰ ਲੈਣ ਵਾਸਤੇ ਆ ਜਾਈਂ।" ਆਹੋ। ਤੇ ਹੁਣ ਅੱਜ ਜਿੱਦਾਂ ਹੁਣ ਰਮਨ ਵੀ ਲੈਣ ਚੱਲੀ ਆ ਤੇ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ, ਵੇਖੋ ਕਿੰਨਾ ਖੁਸ਼ ਹੁੰਦਾ।
ਮੈਂ ਉਹਨੂੰ ਲੈਣ ਜਾਊਂਗੀ ਤੇ ਇਹ ਤੁਹਾਨੂੰ ਵੀਡੀਓ 'ਚ ਦਿਖਾਉਣਗੇ, ਬੜੇ ਵੇਖਿਓ ਕਿੰਨੀ ਖੁਸ਼ ਹੁੰਦੀ।
ਕਿੰਨੀ ਖੁਸ਼ ਹੁੰਦੀ।
ਉਹ ਆ ਗਿਆ ਸੋਭਨੀਤ ਦਾ ਸਕੂਲ।
ਆਪਾਂ ਪਹੁੰਚ ਗਏ ਹਾਂ ਜੀ ਸੋਭਨੀਤ ਦੇ ਸਕੂਲ। ਸੋਭਨੀਤ ਦਾ ਆ ਗਿਆ ਸਕੂਲ ਤੇ ਹੁਣ ਆਪਾਂ ਸੋਭਨੀਤ ਨੂੰ ਲਾਵਾਂਗੇ ਇੱਥੋਂ ਤੇ ਫੇਰ ਆਪਾਂ ਅੰਮ੍ਰਿਤਸਰ ਨੂੰ ਤੁਰਾਂਗੇ। ਤੇ ਇਸ ਕਰਕੇ ਆਪਾਂ ਗੱਡੀ ਥੋੜ੍ਹੀ ਜਿਹੀ ਇੱਥੇ ਛਾਵੇਂ ਲਾ ਦਿੰਦੇ ਆਂ, ਕਿਉਂਕਿ ਗਰਮੀ ਵੀ ਬਹੁਤ ਜ਼ਿਆਦਾ ਵਾ।
ਮੈਂ ਜਾਵਾਂ, ਤੁਸੀਂ ਜਾਓ?
ਨਹੀਂ, ਚੱਲੀਏ ਦੋਵੇਂ ਜਣੇ।
ਅੱਛਾ, ਦੋਵੇਂ ਜਾਵਾਂਗੇ।
ਚਲੋ ਉਤਰੋ। ਦੇਖੋ।
ਪੂਰੀ ਐ ਖੁਸ਼। ਸੋਨੀ, ਕੌਣ ਲੈਣ ਆਇਆ?
ਕੌਣ ਲੈਣ ਆਇਆ ਤੈਨੂੰ?
ਮੰਮਾ। ਸੋਨੀ, ਤੂੰ ਠੀਕ ਰਿਹਾ? ਸੋਨੀ ਦਾ ਠੀਕ ਰਿਹਾ ਸੀ, ਪੋਟੀ ਨਹੀਂ ਆਈ ਮੁੜ ਕੇ? ਸੋਨੀ ਸਾਡਾ ਇਹਨਾਂ ਸਵੇਰ ਦਾ ਨਾ ਲੂਜ਼ ਮੋਸ਼ਨ ਹੋਇਆ ਸੀ, ਠੀਕ ਨਹੀਂ ਸੀ ਕੱਲ੍ਹ ਦਾ। ਕੱਲ੍ਹ ਵੀ ਨਹੀਂ ਸਕੂਲ ਘੱਲਿਆ ਤੇ ਪਰ ਹੁਣ ਠੀਕ ਆ ਕਹਿੰਦਾ ਮੈਂ। ਅੱਜ ਆਪਾਂ ਬਾਬੇ ਜਾਣਾ ਸ਼ਹਿਰ। ਹਾਂ, ਜਾਣਾ ਤੂੰ? ਚੱਲ ਠੀਕ। ਮੇਰੇ ਚੱਲਾਂ। ਬਾਬਾ ਜੀ ਆਏ ਅੱਜ? ਮੱਥਾ ਟੇਕਿਆ ਫਿਰ? ਟੇਕਿਆ ਸੀ?
ਅੱਜ ਸੋਭਨੀਤ ਦੇ ਸਕੂਲੇ ਸੁਖਮਨੀ ਸਾਹਿਬ ਦਾ ਪਾਠ ਸੀ ਤੇ ਸੋਭਨੀਤ ਨੂੰ ਅਸੀਂ ਪੁੱਛਿਆ, ਪੈਸਾ ਦਿੱਤਾ ਸੀ 10 ਰੁਪਏ ਵੀ ਮੱਥਾ ਟੇਕੀਂ। ਮੱਥਾ ਟੇਕਿਆ ਸੀ?
ਪੈਸੇ ਨਾਲ ਟੇਕਿਆ ਸੀ ਮੱਥਾ?
ਅੱਛਾ, ਬੜਾ ਸਿਆਣਾ ਬੜਾ ਸਿਆਣਾ ਸਾਡਾ ਸੋਭਨੀਤ ਹੈ ਨਾ।
ਮੱਥਾ ਟੇਕੀ ਦਾ ਹੁੰਦਾ ਪੁੱਤ।
ਹੈਂ? ਪੈਸਾ ਦੇ ਕੇ ਘਲਾਇਆ ਤੇ ਮੱਥਾ ਟੇਕ ਲਿਆ।
ਪੈਸਾ ਟੇਕਤਾ ਬਾਬਾ ਜੀ ਨੂੰ ਮੱਥਾ? ਫਿਰ ਬੈਠਾ ਵੀ ਉੱਥੇ ਸੀ? ਠੀਕ ਹੈ, ਚਲ ਬਹਿ ਜਾ। ਹਾਂ, ਬੈਠਾ ਨਹੀਂ?
ਨਹੀਂ ਬੈਠਾ।
ਮੱਥਾ ਟਿਕਾ ਕੇ ਲੈਣ ਦਾ ਹੋਣਾ ਨਾ ਉਹਨਾਂ ਨੇ, ਬਾਬਾ ਹੀ ਨਹੀਂ ਹੋਣੇ।
ਬੱਚਿਆਂ ਨੂੰ ਨਹੀਂ ਨਾ ਬਿਠਾਉਂਦੇ ਹੋਣੇ।
ਹਾਂ।
ਬੱਚੇ ਮੁੜ ਕੇ ਸ਼ੈਤਾਨ ਖਰਾਬ ਕਰਦੇ ਆ, ਖਰਾਬੀ ਕਰਦੇ ਆ, ਤਾਂ ਨਹੀਂ ਉਹ ਬੱਚਿਆਂ ਨੂੰ ਬਿਠਾਉਂਦੇ ਆ।
ਇਹ ਨਹੀਂ ਨਾ, ਇਹਨਾਂ ਘੇਰੇ ਘੇਰੇ ਫਿਰਨਾ, ਕਦੇ ਆਉਣ ਭੱਜ ਕੇ, ਕਦੇ ਆਉਣ।
ਇਹਨਾਂ ਬਹਿਣਾ ਥੋੜ੍ਹੀ।
ਪਰ ਇਹ ਕਾਬੂ ਉੱਥੇ ਹੀ ਆਉਂਦੇ ਆ।
ਹਾਂ। ਕਿੱਥੇ ਚੱਲੇ ਹੁਣ ਆਪਾਂ, ਦੱਸ ਦੇ ਫਿਰ।
ਬਾਬੇ ਸੂਟ ਲੈਣ।
ਹੈਂ?
ਸੂਟ ਲੈਣ ਚੱਲੇ।
ਕਿਹੜੇ ਸੂਟ ਲੈਣ ਚੱਲੇ?
ਤੈਨੂੰ ਚੇਤਾ? ਮੈਨੂੰ ਸਵੇਰੇ ਦੱਸਿਆ ਸੀ, ਤੈਨੂੰ ਚੇਤਾ ਰੱਖਿਆ।
ਹਾਂ।
ਤੈਨੂੰ ਚੇਤਾ?
ਹੁਣ ਆਪਾਂ ਤੁਹਾਨੂੰ ਮਿਲਦੇ ਹੀ ਜਾ ਕੇ ਅੰਮ੍ਰਿਤਸਰ।
ਹਾਂ।
ਮੰਮਾ।
ਹਾਂਜੀ।
ਮੈਂ ਪ੍ਰਸ਼ਾਦ ਲੈ ਕੇ ਖਾ ਲਏ, ਫੇਰ ਏਦਾਂ ਏਦਾਂ ਕੀਤਾ।
ਪ੍ਰਸ਼ਾਦ ਲੈ ਕੇ ਖਾ ਕੇ ਤੇ ਫੇਰ ਏਦਾਂ ਏਦਾਂ ਕੀਤਾ। ਕਾਪੀ ਪੂਰੀ ਮਾਰ ਕੇ ਲਿਆਉਂਦੀ ਆ।
ਹਾਂ, ਪੂਰਾ ਕੰਮ ਕਰਕੇ ਆਉਂਦੀ ਹੈ।
ਤੇ ਤੂੰ ਅੱਜ ਸੇਮ ਸੇਮ ਕੱਪੜੇ ਪਾਏ ਮੰਮਾ ਨਾਲ।
ਮੰਮਾ, ਤੂੰ ਸੇਮ ਸੇਮ ਕੱਪੜੇ ਪਾਏ।
ਆਹੋ, ਤੈਨੂੰ ਸਵੇਰੇ ਪਾ ਕੇ ਭੇਜਿਆ ਸੀ ਤੇ ਫਿਰ ਮੈਂ ਵੀ ਓਦਾਂ ਹੀ ਪਾ ਆਈ ਤੇਰੇ ਨਾਲ। ਮੈਂ ਕਿਹਾ ਮੈਚਿੰਗ ਕਰ ਲਾਂ ਸੋਭਨੀਤ ਨਾਲ। ਸੋਹਣੀ ਲੱਗੀ ਮੈਚਿੰਗ? ਹੈਂ? ਕਿੱਡੀ ਕੁ ਸੋਹਣੀ ਲੱਗੀ? ਪਾਪਾ ਨੂੰ ਪੁੱਛ ਕੇ, ਪਾਪਾ, ਮੈਚਿੰਗ ਸਾਡੀ ਸੋਹਣੀ ਲੱਗੀ?
ਪਾਪਾ, ਮੈਚਿੰਗ ਸਾਡੀ ਸੋਹਣੀ ਲੱਗੀ।
ਹਾਂ, ਪੁੱਤ ਸੋਹਣੀ ਲੱਗਦੀ ਹੈ, ਸੋਹਣੀ ਹੈ।
ਬੜੀ ਖੁਸ਼ ਹੁੰਦੀ ਆ।
ਸਮਾਨ ਆਪਾਂ ਖਰੀਦ ਲਿਆ, ਦੁਪੱਟੇ ਖਰੀਦ ਲਏ ਆ ਤੇ ਸੋਨੀ ਸਾਡਾ ਗਿਆ ਸੌਂ। ਤੇ ਭਾਜੀ ਹੁਣੀ ਕਹਿੰਦੇ ਸੀ ਚਾਹ ਪੀ ਕੇ ਜਾਇਓ, ਹੁਣ ਅਸੀਂ ਚਾਹ ਦੀ ਵੇਟ ਕਰਨ ਡਏ ਆ ਜੇ। ਕਰਕੇ ਹੁਣ ਚਾਹ ਆਪਣੀ ਆ ਜਾਣੀ ਹੈ ਤੇ ਫਿਰ ਚਾਹ ਪੀ ਕੇ ਆਪਾਂ ਤੁਰਾਂਗੇ। ਤੇ ਇੱਧਰ ਸੋਨੀ ਰਹਿ ਨਜ਼ਾਰੇ ਨਾਲ ਸੁੱਤਾ।
ਇਹ ਗੁਰੂ ਬਾਜ਼ਾਰ ਦੁਕਾਨ ਭਾਜੀ ਹੋਣਾਂ ਦੀ। ਜੀ ਸੋਨੀ ਗਿਆ ਸਾਡਾ ਸੌਂ ਤੇ ਦੁਪੱਟੇ ਆਪਾਂ ਲਏ ਖਰੀਦ ਆ, ਸਾਰਾ ਦੁਪੱਟਿਆਂ ਦਾ ਬਾਜ਼ਾਰ ਹੈ ਹੋਲਸੇਲ ਦਾ ਰੇਟ ਤੇ। ਤੇ ਤੁਹਾਨੂੰ ਦਿਖਾਉਂਦੇ ਸਾਰਾ ਬਾਜ਼ਾਰ। ਕਿੱਦਾਂ? ਕੀ ਦੇਖਣਾ?
ਸਟਾਲ ਦੇ ਟਾਈਪ।
ਹੁਣ ਦੁਪੱਟੇ ਆਪਾਂ ਦੇਖਣੇ ਆ ਹੋਰ ਥੋੜੇ ਜਿਹੇ। ਇਹ ਸਾਰੇ ਹੋਲਸੇਲ ਦਾ ਰੇਟ ਹੈ, ਸਾਰੀਆਂ ਦੁਕਾਨਾਂ ਜਿੰਨੀਆਂ ਇੱਥੇ ਅਲੱਗ ਅਲੱਗ ਹੈਗੀਆਂ। ਸਾਡਾ ਉੱਠ ਪਿਆ, ਪਹਿਲਾਂ ਸੁੱਤਾ ਸੀ ਤੇ ਹੁਣ ਉੱਠ ਪਿਆ। ਪਤਾ ਲੱਗਦਾ।
ਹਾਏ ਬਾਬਾ ਭਾਰਾ ਹੀ।
ਹੁਣ ਆਪਾਂ ਚੱਲੀਏ ਟਾਟਾ ਵਾਲਿਆਂ ਕੋਲ। ਹੁਣ ਆਪਾਂ ਜਾਵਾਂਗੇ ਇਸ ਦੁਕਾਨ ਦੇ ਵਿੱਚ। ਇੱਥੋਂ ਆਪਾਂ ਵੇਖਾਂਗੇ ਸੂਟ।
ਲਾਸਟ ਟਾਈਮ ਲੈ ਕੇ ਗਏ ਸੀ। 70 ਰੁਪਏ ਗ੍ਰੇ ਉਧਰ ਕਰ ਦੋ।
ਇਹਦੇ ਫਿਰ ਆਣ ਕੇ ਸੋਨੀ ਸਾਡਾ ਸੌਂ ਗਿਆ ਜੀ। ਆਹ ਸਾਰੇ ਹੀ ਸੂਟ ਜਿਹੜੇ ਆਪਾਂ ਲੈ ਜਾਣੇ ਆ।
ਨਹੀਂ ਲੈਣਾ? ਅੱਛਾ, ਠੀਕ।
ਜਿਹੜੀ ਦੇਖੋ, ਦੇਖੋ ਕਿਉਂ ਚਾਂਪਾਂ ਚੱਲਣਗੀਆਂ, ਇਹ ਲੱਗ ਗਈਆਂ। ਚਾਂਪ ਬਹੁਤ ਸਵਾਦ, ਇੱਕ ਦਿਨ ਅਸੀਂ ਖਾ ਕੇ ਆਏ ਵੀਰ ਦੇ ਕੋਲੋਂ ਤੇ ਬਹੁਤ ਵਧੀਆ, ਬੜੀ ਸਵਾਦ ਬਣਾਉਂਦੇ ਚਾਂਪ। ਕਰੀ ਹੁਣ ਸ਼ੋਭਨੀਤ, ਚੱਲੀਏ ਹੁਣ। ਚਲੋ ਜੀ, ਆਪਾਂ ਹੁਣ ਕਰੀਏ ਗੱਡੀ ਸਟਾਰਟ। ਤੇ ਹੁਣ ਘੁੰਮ ਫਿਰ ਲਿਆ ਵਾ, ਵੇਖੋ ਕਿਦਾਂ ਐ ਲਾਲ ਹੋ ਗਿਆ ਗਰਮੀ ਨਾਲ ਸੋਭਨੀਤ। ਹੈਂ? ਘਰ ਨੂੰ, ਘਰ ਨੂੰ ਚੱਲੀਏ ਹੁਣ। ਕਿੱਥੇ ਜਾਣਾ ਹੋਰ? ਕਿੱਥੇ ਜਾਣਾ? ਰਾਹ ਚ ਲਵਾਂਗੇ ਤੇ। ਹਾਰਨ ਬਾਰੀ ਨਹੀਂ ਬੰਦ ਹੋਣ ਡਈ ਉਹਦੇ ਕੋਲੋਂ। ਮੈਂ ਤੈਨੂੰ ਤਾਂ ਹਾਰਨ ਮਾਰਨ ਡਿਆ ਹਾਂ।
ਮੈਂ ਪਰਲੇ ਬੰਨੇ ਉਹ ਉੱਥੇ ਖਲੋਤੀ ਆਂ ਤੇ।
ਠੀਕ, ਠੀਕ ਹੈ। ਚੱਲੀਏ ਸੋਨੀ ਦਾ? ਸੋਨੀ ਕੋਲੋਂ ਬਾਰੀ ਨਹੀਂ ਬੰਦ ਹੁੰਦੀ। ਲਓ ਜੀ, ਆਪਾਂ ਹੁਣ ਨਿਕਲ ਗਏ ਆਂ ਬਾਹਰ, ਨਿਕਲਣ ਲੱਗੇ ਬਾਹਰ।
ਨਿਕਲ ਗਏ ਨਹੀਂ, ਅਜੇ ਨਿਕਲਣ ਲੱਗੇ ਆ।
ਹਾਂ। ਆਹ ਸਾਰੀਆਂ ਦੁਕਾਨਾਂ ਹੋਲਸੇਲ ਵਾਲੀਆਂ ਜੀ।
ਹੋਲਸੇਲ ਵਾਲੀਆਂ।
ਹਾਂ, ਕਟਰਾ ਜੈਮਲ ਸਿੰਘ। ਇੱਥੇ ਆ ਵੀ ਬੰਦਾ ਭੇਤੀ ਵਾਰਾ ਖਾਂਦਾ, ਦੂਜਾ ਬੰਦਾ ਨਹੀਂ ਵਾਰਾ ਖਾਂਦਾ। ਕਿਉਂਕਿ ਇੱਥੇ ਜੇ ਬਾਹਰ ਰੋਡ ਤੇ ਗੱਡੀ ਖੜ੍ਹੀਏ ਜਾਂ ਖਿਲਾਰੀਏ ਤੇ ਇੱਥੇ ਇਹਨਾਂ ਖਲੋਣ ਹੀ ਨਹੀਂ ਦੇਣੀ ਆ, ਦਰਬਾਰ ਸਾਹਿਬ ਨੂੰ ਰੋਡ ਜਾਂਦਾ ਸਾਰਾ।
ਵਾਹ ਜੀ ਵਾਹ।
Bye bye.
ਚਲੋ ਜੀ, ਵਲੌਗ ਦਾ ਆਪਾਂ ਹੁਣ ਕਰਦੇ ਹਾਂ ਇੱਥੇ ਐਂਡ।